ਹਾਂ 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 ਤੂੰ ਸਾਡੇ ਨਾਲ ਖੇਡ ਗਿਓ ਚਾਲ ਵੇ, ਤੂੰ ਸਾਡਾ ਕੀਤਾ ਮੰਦੜਾ ਦਾ ਹਾਲ ਵੇ। ਸਾਡੇ ਨਾਲ ਖੇਡ ਗਿਓ ਚਾਲ ਵੇ, ਤੂੰ ਸਾਡਾ ਕੀਤਾ ਮੰਦੜਾ ਦਾ ਹਾਲ ਵੇ। ਮੈਨੂੰ ਕੀ ਪਤਾ ਸੀ ਹਾਏ ਵੇ ਤੇਰੇ ਦਿਲ ਵਿੱਚ ਚੋਰ ਸੀ। ਸੱਚ ਦੱਸ ਦਿੰਦਾ ਵੇ, ਸੱਚ ਦੱਸ ਦਿੰਦਾ ਹਾਏ ਵੇ ਤੇਰੀ ਲੱਗੀ ਕਿਤੇ ਹੋਰ ਸੀ।
ਕੁਲਦੀਪ ਰਸੀਲਾ ਬਾਰੇ ਤੁਸੀਂ ਜਾਣਦੇ ਹੋਵੋਗੇ, ਉਹਨਾਂ ਦੇ ਨਾਲ ਦਾਣਾ ਮੰਡੀ 'ਚ ਮੇਰਾ ਸੰਪਰਕ ਹੋਇਆ ਸੀਗਾ।
ਹੂੰ ਹੂੰ
ਉਹਨਾਂ ਨੇ ਮੈਨੂੰ ਸੁਣਿਆ ਤੇ ਉਹ ਕਹਿੰਦੇ ਆਪਾਂ ਦੋਨੇ ਗਾਣਾ ਕਰਾਂਗੇ। ਅੱਜ ਦੋ ਸਾਲ ਹੋ ਗਏ, ਬਾਈ ਨੇ ਫੋਨ ਤੱਕ ਨਹੀਂ
ਦਿਖਾਉਂਦੇ ਮਿੱਠਿਆ ਵੇ ਕੋੜੇ ਬੋਲ ਤੇਰੇ ਹੋਏ, ਕਿਉਂ ਹੈ ਨਿਗਾਹ ਵਕਤ ਸੋਹਣਿਆ ਵੇ ਸਾਡੇ ਲਈ ਕੋਲ ਤੇਰੇ। ਗੱਲ ਗੱਲ ਤੇ ਰੱਬ ਮਾਰੇ ਹੋਏ ਨਾ, ਗੱਲ ਗੱਲ ਤੇ ਰੱਬ ਮਾਰੇ ਵੇ ਮੈਂ ਦਰਦੀ ਸਭ ਸੱਜਣਾ। ਵੇ ਸਾਡੀ ਜਾਨ ਤਾਂ ਨਹੀਂ ਲੈਣੀ ਜੇ ਤੈਨੂੰ ਮੰਨ ਲਿਆ ਰੱਬ ਸੱਜਣਾ।
ਘਰ ਦੇ ਮੈਨੂੰ ਬਥੇਰਾ ਕਹਿੰਦੇ ਨੇ ਵੀ ਤੇਰੀ ਕਿਸਮਤ ਨੂੰ ਕੀ ਹੋ ਗਿਆ, ਤੇਰੀ ਏਡੀ ਮਾੜੀ ਕਿਸਮਤ ਆ, ਰੱਬ ਨਹੀਂ ਦੇਤਾ, ਕਹਿੰਦੇ ਅੱਗੇ ਕਿਉਂ ਨਹੀਂ ਵੱਧ ਸਕਿਆ।
ਹੂੰ
ਘਰਦਿਆਂ ਨੂੰ ਵੀ ਪਤਾ ਵੀ ਗਰੀਬੀ ਦੇ ਹਾਲਾਤ ਮਾੜੇ ਨੇ।
ਲਾ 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 ਲਾ, ਪਿਆਰ ਦਿਲ ਚ ਲੁਕਾ ਕੇ ਤੇਰਾ ਰੱਖਣਾ, ਜਿੰਦਾ ਚੁੱਪ ਦਾ ਬੁੱਲਾਂ ਤੇ ਲਾ ਕੇ ਰੱਖਣਾ। ਮੰਨੀ ਇੱਕ ਨਾ ਤੂੰ ਪਾਉਂਦੇ ਰਹਿ ਦੁਹਾਈਆਂ, ਇੱਕ ਨਾ ਤੂੰ ਪਾਉਂਦੇ ਰਹਿ ਦੁਹਾਈਆਂ, ਨੀ ਵੇਖੀ ਬਰਬਾਦ ਨਾ ਕਰੀ। ਤੈਨੂੰ ਪੂਜਦੇ ਰਹਾਂਗੇ ਸਦਾ ਸੋਹਣੀਏ, ਤੂੰ ਭਾਵੇਂ ਸਾਨੂੰ ਯਾਦ ਨਾ ਕਰੀ।
ਮੰਮੀ ਹੈਗੇ ਨੇ, ਡੈਡੀ ਗੁਜ਼ਰ ਗਏ ਸੀ, ਐਕਸਪਾਇਰ ਹੋ ਗਏ ਦੋ ਹਜ਼ਾਰ ਉੱਨੀ ਚ। ਪੜ੍ਹਾਈ ਲਿਖਾਈ ਭਾਜੀ ਜਾਂਦੇ ਸੀ ਕਰਨ, ਪਰ ਘਰ ਦੀ ਗਰੀਬੀ ਜਦੋਂ ਬੰਦੇ ਹੋਵੇ ਤਾਂ ਘਰ ਦੀਆਂ ਗਰੀਬੀਆਂ ਕਰਕੇ ਪੜ੍ਹਾਈ ਵੀ ਛੱਡੀ ਗਈ ਸੀ।
ਤੇਰੀਆਂ ਮੈਂ ਤੇਰੀਆਂ ਵੇ ਮਾਇਆ, ਰੱਖ ਤੂੰ ਦਲੇਰੀਆਂ ਵੇ ਮਾਇਆ।
ਜਿਹੜਾ ਸਾਰੀ ਉਮਰ ਮੇਰੀ ਮਾਂ ਨੇ ਸੁੱਖ ਨਹੀਂ ਪਾਇਆ, ਮੈਂ ਉਹ ਸੁੱਖ ਦੇਣਾ ਚਾਹੁੰਦਾ ਭਾਜੀ।
ਸਾਡੀ ਹੱਥੀ ਡੋਰ ਛੱਡੇਗਾ, ਪਤਾ ਨਹੀਂ ਸੀ ਸਾਡੇ ਨਾਲ ਇੰਜ ਵੈਰ ਕੱਢੇਗਾ।
ਬਹੁਤ ਲੋਕਾਂ ਨੇ ਕਿਹਾ ਤੂੰ ਤੈਨੂੰ ਇੱਥੇ ਪਹੁੰਚਾ ਦਾਂਗੇ, ਤੈਨੂੰ ਆਹ ਕਰ ਦਾਂਗੇ।
ਹੂੰ
ਅੱਜ ਤੱਕ ਭਾਜੀ ਕੋਈ ਰਿਸਪੌਂਸ ਨਹੀਂ ਮਿਲਿਆ। ਸਿੱਖਿਆ ਕਿਸੇ ਤੋਂ ਨਹੀਂ ਭਾਜੀ, ਗੋਡ ਗਿਫਟ ਮਿਲਿਆ।
ਹੂੰ
ਗੋਡ ਗਿਫਟ ਮਿਲਿਆ, ਬਚਪਨ ਤੋਂ ਸ਼ੌਂਕ ਸੀਗਾ।
ਵੇ ਦਿਲਦਾਰਾ ਦੁੱਖ ਮੇਰੇ ਦਾ ਕਰ ਕੋਈ ਚਾਰਾ, ਗੱਲਾਂ ਕਰ ਲੈ ਆ ਕੇ ਪਿਆਰ ਦੀਆਂ, ਤੈਨੂੰ ਆਸਾਂ ਵਾਜਾਂ ਮਾਰਦੀ।
ਮੈਂ ਤਾਂ ਮੈਨੂੰ ਤਾਂ ਹੀ ਲੱਗਦਾ ਵੀ ਹੁਣ ਸੁਪਨੇ ਸੁਪਨੇ ਹੀ ਰਹਿਣਗੇ, ਕੁੱਲੀਆਂ ਦੀ ਗਾਇਕੀ ਕੁੱਲੀਆਂ 'ਚ ਹੀ ਰਹਿ ਜੂਗੀ।
ਹੂੰ
ਉਹ ਫੱਕਰਾਂ ਦੀ ਕੁੱਲੀ ਵਿੱਚ ਰੱਬ ਵਸਦਾ, ਫੱਕਰਾਂ ਦੀ ਕੁੱਲੀ ਵਿੱਚ ਰੱਬ ਵਸਦਾ, ਜੱਗ ਭੈੜਾ ਐਵੇਂ ਸਾਨੂੰ ਗੱਲਾਂ ਦੱਸਦਾ। ਫੱਕਰਾਂ ਦੀ ਕੁੱਲੀ ਵਿੱਚ ਰੱਬ ਵਸਦਾ, ਫੱਕਰਾਂ ਦੀ ਕੁੱਲੀ ਵਿੱਚ ਰੱਬ ਵਸਦਾ, ਜੱਗ ਭੈੜਾ ਐਵੇਂ ਸਾਨੂੰ ਗੱਲਾਂ ਦੱਸਦਾ, ਉਹ ਜੱਗ ਭੈੜਾ ਐਵੇਂ ਸਾਨੂੰ ਗੱਲਾਂ ਦੱਸਦਾ, ਫੱਕਰਾਂ ਦੀ ਕੁੱਲੀ ਵਿੱਚ ਰੱਬ ਵਸਦਾ।
ਮਾਂ ਧਰਤੀ ਏ ਤੇਰੀ ਗੋਦ ਨੂੰ ਚੰਨ ਹੋਰ ਬਥੇਰੇ, ਤੂੰ ਮਗਦਾ ਰਹੀਂ ਵੇ ਸੂਰਜਾ ਕੰਮੀਆਂ ਦੇ ਵਿਹੜੇ। ਸਤਿ ਸ਼੍ਰੀ ਅਕਾਲ, ਮੈਂ ਸੁੱਖੀ ਬੰਘਾਣੀਆਂ, ਤੁਸੀਂ ਜੁੜੇ ਹੋ SIRLEKH ਦੇ ਨਾਲ। ਬਰਨਾਲੇ ਪਹੁੰਚੇ ਹਾਂ। ਬਰਨਾਲੇ ਦੇ ਇੱਕ ਝੁੱਗੀ ਝੌਂਪੜੀਆਂ ਦੇ ਏਰੀਏ ਦੇ ਵਿੱਚ ਅਸੀਂ ਲੰਘ ਰਹੇ ਸੀ ਤਾਂ ਇੱਕ ਉੱਚੀ ਆਵਾਜ਼ ਦੇ ਵਿੱਚ ਖੂਬਸੂਰਤ ਆਵਾਜ਼ ਸੁਣਨ ਨੂੰ ਮਿਲਦੀ ਹੈ। ਪੁੱਛਿਆ ਤਾਂ ਪਤਾ ਲੱਗਿਆ ਕਿ ਮੁੰਡਾ ਗਾਉਣ ਦਾ ਸ਼ੌਂਕ ਰੱਖਦਾ ਹੈ। ਮੇਰੇ ਨਾਲ ਸੁਮਿਤ ਹੈ। ਜਿੱਥੇ ਰਹਿ ਰਿਹਾ ਹੈ, ਰਹਿਣਾ ਬਹੁਤ ਔਖਾ ਹੈ। ਜਿਸ ਤਰ੍ਹਾਂ ਦੀ ਜ਼ਿੰਦਗੀ ਬਤੀਤ ਕਰ ਰਿਹਾ ਹੈ, ਇਸ ਤਰ੍ਹਾਂ ਦੀ ਜ਼ਿੰਦਗੀ ਬਤੀਤ ਕਰਨਾ ਕੋਈ ਨਹੀਂ ਚਾਹੁੰਦਾ, ਪਰ ਇਹਨਾਂ ਕੁੱਲੀਆਂ ਦੇ ਵਿੱਚ, ਇਹਨਾਂ ਝੁੱਗੀਆਂ ਦੇ ਵਿੱਚ ਸੁਮਿਤ ਸੁਪਨੇ ਸੰਜੋਈ ਬੈਠਾ ਹੈ ਤੇ ਉਹਨਾਂ ਸੁਪਨਿਆਂ ਨੂੰ ਤੁਸੀਂ ਬਹੁਤ ਸਾਰੇ ਲੋਕਾਂ ਦੀ ਵੀਡੀਓ ਵਾਇਰਲ ਕੀਤੀਆਂ ਨੇ, ਤੁਸੀਂ ਬਹੁਤ ਸਾਰੇ ਨੌਜਵਾਨ ਮੁੰਡੇ ਕੁੜੀਆਂ ਦੇ ਕਲਾ ਨੂੰ ਅੱਗੇ ਸਾਂਝਾ ਕੀਤਾ ਹੈ ਤੇ ਉਹਨਾਂ ਦਾ ਭਵਿੱਖ ਤੈਅ ਕੀਤਾ ਹੈ। ਇਹ ਮੁਲਾਕਾਤ ਵੀ ਤੁਹਾਡੇ ਤੋਂ ਇਸੇ ਤਰ੍ਹਾਂ ਦੀ ਉਮੀਦ ਕਰਦੀ ਹੈ। ਕਰਦੇ ਹਾਂ ਗੱਲਬਾਤ ਸੁਮਿਤ ਦੇ ਨਾਲ। ਕੀ ਹਾਲ ਹੈ ਸੁਮਿਤ?
ਵਧੀਆ ਭਾਜੀ।
ਗੱਲਬਾਤ ਕਰਨ ਤੋਂ ਪਹਿਲਾਂ ਦਰਸ਼ਕਾਂ ਨੂੰ ਖੂਬਸੂਰਤ ਆਵਾਜ਼ ਤੇ ਅੰਦਾਜ਼ ਦੇ ਵਿੱਚ ਕੋਈ ਗੀਤ ਹੋ ਜੇ।
ਵਸਿਆ ਰਹਿੰਦਾ ਸੀ ਜਿਹਦਾ ਸਾਹ ਮੇਰੇ ਸਾਹਾਂ 'ਚ,
ਲਿਖਿਆ ਰਹਿੰਦਾ ਸੀ ਮੇਰਾ ਨਾਂ ਜੀ ਦੀ ਬਾਹਾਂ ਤੇ, ਹੌਲੀ ਹੌਲੀ ਬਾਹਾਂ ਤੋਂ, ਹੌਲੀ ਹੌਲੀ ਬਾਹਾਂ ਤੋਂ ਮਿਟਾਇਆ ਉਸ ਕੁੜੀ ਨੇ, ਪਰ ਮੈਨੂੰ ਦਿਲੋਂ ਨੀ ਭੁਲਾਇਆ ਉਸ ਕੁੜੀ ਨੇ, ਪਰ ਮੈਨੂੰ ਦਿਲੋਂ ਨੀ ਭੁਲਾਇਆ ਉਸ ਕੁੜੀ ਨੇ।
ਪੜ੍ਹਾਈ ਲਿਖਾਈ ਕੀਤੀ ਹੋਈ ਹੈ?
ਪੜ੍ਹਾਈ ਲਿਖਾਈ ਭਾਜੀ ਜਾਂਦੇ ਸੀ ਕਰਨ, ਪਰ ਘਰ ਦੀ ਗਰੀਬੀ ਜਦੋਂ ਬੰਦੇ ਹੋਵੇ ਤਾਂ ਘਰ ਦੀਆਂ ਗਰੀਬੀਆਂ ਕਰਕੇ ਪੜ੍ਹਾਈ ਵੀ ਛੱਡੀ ਗਈ ਸੀ।
ਹੂੰ। ਮਾਂ ਪਿਓ ਕੀ ਕਰਦੇ ਨੇ?
ਮੰਮੀ ਹੈਗੇ ਨੇ, ਡੈਡੀ ਗੁਜ਼ਰ ਗਏ ਸੀ, ਐਕਸਪਾਇਰ ਹੋ ਗਏ ਦੋ ਹਜ਼ਾਰ ਉੱਨੀ ਚ।
ਕਿਵੇਂ ਹੋਈ ਸੀ ਮੌਤ ਉਹਨਾਂ ਦੀ?
ਢਿੱਲੇ ਸੀਗੇ, ਉਹਨਾਂ ਨੂੰ ਕੈ ਬਲੱਡ ਕੈਂਸਰ ਨਿਕਲਿਆ ਸੀਗਾ।
ਕਿੰਨੇ ਭੈਣ ਭਾਈ?
ਅਸੀਂ ਚਾਰ ਭਾਈ ਹਾਂ, ਤਿੰਨ ਭੈਣਾਂ ਭਾਜੀ। ਭੈਣਾਂ ਵਿਆਹੀਆਂ ਹੋਈਆਂ ਨੇ, ਦੋ ਭਾਈ ਵਿਆਹੇ ਹੋਏ ਨੇ, ਅਸੀਂ ਦੋ, ਮੈਂ ਸਭ ਤੋਂ ਛੋਟਾ ਹਾਂ। ਇੱਕ ਭਾਈ ਦੁਕਾਨ ਤੇ ਲੱਗਿਆ, ਦੋ ਭਾਈ ਇੱਥੇ ਹੀ ਨੇ।
ਸੋਸ਼ਲ ਮੀਡੀਆ ਦਾ ਯੁੱਗ ਹੈ ਅੱਜ ਕੱਲ੍ਹ, ਗਾਉਂਦਾ ਸੋਹਣਾ ਹੈ, ਕਦੇ ਮੌਕਾ ਨਹੀਂ ਮਿਲਿਆ ਜਾਂ ਮੌਕਾ ਲਿਆ ਨਹੀਂ ਜਾਂ ਕਦੇ?
ਹਾਂਜੀ ਭਾਜੀ। ਮੌਕਾ ਮਿਲਿਆ ਨਹੀਂ ਭਾਜੀ ਅਜੇ ਤੱਕ।
ਹੂੰ।
ਬਹੁਤ ਦੁਨੀਆ ਆਈ, ਬਹੁਤ ਇੰਟਰਵਿਊਜ਼ ਲੈ ਗਏ, ਬਹੁਤ ਲੋਕਾਂ ਨੇ ਕਿਹਾ ਤੂੰ ਤੈਨੂੰ ਇੱਥੇ ਪਹੁੰਚਾ ਦਾਂਗੇ, ਤੈਨੂੰ ਆਹ ਕਰ ਦਾਂਗੇ।
ਹੂੰ।
ਅੱਜ ਤੱਕ ਭਾਜੀ ਕੋਈ ਰਿਸਪੌਂਸ ਨਹੀਂ ਮਿਲਿਆ।
ਇੰਟਰਵਿਊ ਹੋਈਆਂ ਨੇ ਪਹਿਲਾਂ?
ਇੰਟਰਵਿਊ ਹੋਏ ਨੇ ਭਾਜੀ ਮੁੰਡੇ, ਕਈ ਵਾਰੀ ਮੈਂ ਬਾਹਰ ਜਾਣਾ ਕਿਤੇ, ਅਸੀਂ ਨੈਣਾ ਦੇਵੀ ਗਾ ਰਹੇ ਸੀਗੇ ਮੰਦਿਰ ਦੇ, ਉੱਥੇ ਇੰਟਰਵਿਊਜ਼ ਵਗੈਰਾ ਲੈ ਗਏ, ਉੱਥੋਂ ਵੀ ਅੱਜ ਤੱਕ ਰਿਸਪੌਂਸ ਨਹੀਂ ਆਇਆ।
ਹੂੰ।
ਉਹ ਕਹਿੰਦਾ ਮੇਰੀ ਦਾਦੀ ਐਕਸਪਾਇਰ ਹੋ ਗਈ, ਉਹ ਇਸ ਕੰਮ 'ਚ ਬਿਜੀ, ਅੱਜ ਦੋ ਮਹੀਨੇ ਹੋ ਗਏ।
ਹੂੰ।
ਤੇ ਜਾਗਰਣ ਵਗੈਰਾ ਮੈਂ ਕਰਦਾ, ਮੈਂ ਮੈਨੂੰ ਬੁਲਾ ਲੈਂਦੇ ਨੇ ਮੁੰਡੇ ਯਾਰ ਮਿੱਤਰ ਜਾਣ ਪਛਾਣ ਵਾਲੇ, ਉੱਥੇ ਗਾ ਆਉਂਦਾ ਗਾ।
ਹੂੰ।
ਪਰ ਕਈ ਵਾਰੀ ਜਦੋਂ ਮੈਂ ਅੱਗੇ ਵਧਣ ਦੀ ਸੋਚਦਾ ਤਾਂ ਘਰ ਦੀ ਗਰੀਬੀ ਮਾਰ ਜਾਂਦੀ ਹੈ।
ਹੂੰ।
ਅੱਜ ਤੱਕ ਇਸ ਕਰਕੇ ਅੱਗੇ ਵਧ ਹੀ ਨਹੀਂ ਸਕਿਆ ਭਾਜੀ, ਨਾ ਕਦੋਂ ਸਪੋਰਟ ਮਿਲਿਆ ਕਿਸੇ ਨੇ। ਅੱਜ ਕੱਲ੍ਹ ਅੱਜ ਤੱਕ ਇਹ ਨਹੀਂ ਕਿਹਾ ਵੀ ਤੂੰ ਸਾਡੇ ਨਾਲ ਚੱਲ, ਅਸੀਂ ਤੈਨੂੰ ਉੱਥੇ ਲੈ ਕੇ ਜਾਣਾ, ਕਿਸੇ ਨੇ ਵੀ ਨਹੀਂ ਕਿਹਾ।
ਹੂੰ। ਹੂੰ।
ਹੁਣ ਮੈਂ ਇਹ ਸੋਚਿਆ ਵੀ ਕਿਸੇ ਦੇ ਦਮ ਤੇ ਜਾਣ ਨਾਲ ਕੋਈ ਫਾਇਦਾ ਨਹੀਂ, ਆਪਣੇ ਦਮ ਤੇ ਅੱਗੇ ਸੋਚਣਾ। ਵੀ ਸੋਸ਼ਲ ਮੀਡੀਆ ਦਾ ਟਾਈਮ ਆ, ਮੈਂ ਅੱਜ ਕੱਲ੍ਹ ਇੱਕ ਅੱਧੀ ਇੰਸਟਾਗ੍ਰਾਮ ਤੇ ਵੀਡੀਓ ਪਾ ਦਿੰਦਾ, ਪਰ ਉਹ ਰਿਸਪੌਂਸ ਨਹੀਂ ਮਿਲਦਾ ਭਾਜੀ।
ਹੂੰ।
ਕਿਸੇ ਨੇ ਨਹੀਂ ਕਿਹਾ ਵੀ ਆ ਤੈਨੂੰ ਇੱਥੋਂ ਆਹ ਕਰ ਦਾਂਗੇ, ਤੈਨੂੰ ਇੱਥੇ ਲੈ ਕੇ ਜਾਣਾ। ਕਹਿਣ ਵਾਲੀ ਦੁਨੀਆ ਅੱਜ ਕੱਲ੍ਹ ਬਹੁਤ ਆ ਭਾਜੀ, ਕਰਨ ਵਾਲਾ ਕੋਈ ਨਹੀਂ ਹੁੰਦਾ।
ਕਿਹਨੂੰ ਸੁਣਦਾ ਹੈ, ਕਿਤੋਂ ਸਿੱਖਿਆ?
ਸਿੱਖਿਆ ਕਿਸੇ ਤੋਂ ਨਹੀਂ ਭਾਜੀ, ਗੋਡ ਗਿਫਟ ਮਿਲਿਆ।
ਹੂੰ।
ਗੋਡ ਗਿਫਟ ਮਿਲਿਆ, ਬਚਪਨ ਤੋਂ ਹੀ ਸ਼ੌਕ ਸੀਗਾ, ਬਚਪਨ ਤੋਂ ਹੀ ਗਾਉਂਦਾ ਰਿਹਾ, ਗਲੀਆਂ 'ਚ ਗਾਉਣ ਲੱਗ ਗਿਆ, ਗਲੀਆਂ 'ਚ ਗਾਉਂਦਾ ਗਾਉਂਦਾ ਸੜਕਾਂ 'ਤੇ ਆ ਗਿਆ, ਸੜਕਾਂ ਤੋਂ ਗਾਉਂਦਾ ਗਾਉਂਦਾ ਜਾਗਰਣ ਕਰਨ ਲੱਗ ਗਿਆ, ਮਾੜਾ ਮੋਟਾ ਜਾਂਦਾ ਜਾਗਰਣ ਤੇ, ਕਿਸੇ ਦੇ ਬੁਲਾਉਣ ਤੇ ਜਾਂਦਾ, ਵੈਸੇ ਪ੍ਰੋਫੈਸ਼ਨਲ ਨਹੀਂ ਗਾਉਂਦਾ।
ਹੂੰ। ਹੂੰ। ਹੂੰ।
ਉਹ ਤਾਂ ਮੈਨੂੰ ਫਿਰਦੇ ਨੂੰ ਲੈ ਜਾਂਦੇ ਨੇ, ਰਾਤ ਵੀ ਫਿਰਦੇ ਨੂੰ ਲੈ ਕੇ ਗਏ, ਉੱਥੇ ਗਾ ਕੇ ਆਏ, ਉੱਥੇ ਵੀ ਕੋਈ ਗੱਲਬਾਤ ਹੋ ਗਈ, ਉੱਥੇ ਮੈਨੂੰ ਲੈ ਕੇ ਗਏ, ਮੈਂ ਗਾ ਕੇ ਆਇਆ ਉਹਨਾਂ ਦੇ ਘਰੇ ਗਾ ਕੇ ਉੱਥੇ।
ਹੂੰ।
ਫਿਰ ਉਹਨਾਂ ਨੇ ਮੈਨੂੰ ਕਿਹਾ, ਕਹਿੰਦੇ ਕੋਈ ਨਾ ਤੈਨੂੰ ਅਸੀਂ ਅੱਗੇ ਵਧਾਉਣਾ। ਹੁਣ ਉਹਨਾਂ ਨੇ ਵੀ ਕਿਹਾ, ਦੇਖੋ ਕੀ ਕਹਿੰਦੇ ਨੇ।
ਹੂੰ।
ਸਟੂਡੀਓ ਆ ਬੰਦੇ ਦਾ ਆਪਦਾ, ਕੀਬੋਰਡ ਵਜਾਉਂਦਾ ਬਾਈ।
ਕਿਹੋ ਜਿਹੀ ਗਾਇਕੀ ਪਸੰਦ ਕਰਦਾ ਸੁਮਿਤ, ਕਿਹਨੂੰ ਸੁਣਨਾ, ਕਿਹਨੂੰ ਸੁਣਦਾ ਜ਼ਿਆਦਾ?
ਸੂਫੀ ਕਲਾਮ ਭਾਜੀ, ਨੁਸਰਤ ਫਤਿਹ ਖਾਨ ਸਾਹਿਬ, ਉਹਨਾਂ ਨੂੰ ਸੁਣਦਾ, ਉਹਨਾਂ ਦੇ ਗੀਤ ਬਥੇਰੇ।
ਕੋਈ ਹੈ ਉਹਨਾਂ ਦਾ ਕੋਈ ਗੀਤ? ਹੂੰ, ਆਉਣ ਦੇ।
ਹਾਂਜੀ।
ਤੇਰਾ ਜਾਣਾ ਕਿਹੜੇ ਢੰਗ ਦਾ ਏ, ਮੇਰਾ ਸੋਚਾਂ ਵਿੱਚ ਦਿਨ ਲੰਘਦਾ ਏ। ਸਾਰੀ ਰਾਤ ਨਾ ਅੱਖੀਆਂ ਸੌਂਦੀਆਂ ਨੇ, ਮੈਨੂੰ ਯਾਦਾਂ ਤੇਰੀਆਂ ਆਉਂਦੀਆਂ ਨੇ, ਮੈਨੂੰ ਯਾਦਾਂ ਤੇਰੀਆਂ ਆਉਂਦੀਆਂ ਨੇ, ਮੈਨੂੰ ਯਾਦਾਂ। ਛੇਤੀ ਆ ਜਾ ਵੇ ਦਿਲਦਾਰਾ, ਦੁੱਖ ਮੇਰੇ ਦਾ ਕਰ ਕੋਈ ਚਾਰਾ। ਗੱਲਾਂ ਕਰ ਲੈ ਆ ਕੇ ਪਿਆਰ ਦੀਆਂ, ਤੈਨੂੰ ਆਸਾਂ ਵਾਜਾਂ ਮਾਰਦੀਆਂ। ਆ ਜਾ ਦੂਰੀਆਂ ਬਹੁਤ ਸਤਾਉਂਦੀਆਂ ਨੇ, ਮੈਨੂੰ ਯਾਦਾਂ ਤੇਰੀਆਂ ਆਉਂਦੀਆਂ ਨੇ, ਮੈਨੂੰ ਯਾਦਾਂ ਤੇਰੀਆਂ ਆਉਂਦੀਆਂ ਨੇ, ਮੈਨੂੰ ਯਾਦਾਂ।
ਸਕੂਲ ਦੇ ਵਿੱਚ ਕਿਹੜੀ ਕਲਾਸ ਤੱਕ ਗਿਆ ਸੀ?
ਸੱਚ ਦੱਸਾਂ ਭਾਜੀ, ਮੈਂ ਪਹਿਲੀ ਚ ਮਸਾਂ ਮਹੀਨਾ ਗਿਆ ਸੀਗਾ।
ਅੱਛਾ।
ਹਾਂ, ਉੱਥੇ ਵੀ ਕੋਈ ਚੱਜ ਨਾਲ ਪੜ੍ਹੇ ਨਹੀਂ, ਉੱਥੇ ਮੈਡਮਾਂ ਗਾਣੇ ਸੁਣ ਲੈਂਦੀਆਂ ਸੀ, ਬਾ ਪੜ੍ਹਾਉਣ ਦਾ ਉਹਨਾਂ ਨੂੰ ਟਾਈਮ ਘੱਟ ਸੀ, ਬਸ ਗਾਣੇ ਸੁਣ ਕੇ ਉਹ ਕਰ ਦਿੰਦੀਆਂ ਸੀ।
ਹੂੰ।
ਮੈਡਮਾਂ ਗਾਣੇ ਸੁਣ ਕੇ ਮੈਨੂੰ ਕਹਿੰਦੇ ਬਸ ਤੇਰੀ ਲਿਖਾਈ ਹੋ ਗਈ, ਛੁੱਟੀ ਹੋ ਗਈ, ਵਗ ਜਾ ਘਰੇ। ਇੱਕ ਮਹੀਨਾ ਮਸਾਂ ਹੀ ਗਿਆ ਸੀਗਾ। ਇੱਕ ਮਹੀਨਾ ਤੋਂ ਬਸ ਫਿਰ ਕੇ ਬਸ ਮੈਂ ਕਬਾੜ ਦਾ ਕੰਮ 'ਚ ਪੈ ਗਿਆ ਸੀਗਾ।
ਹੂੰ। ਹੂੰ।
ਉਦੋਂ ਮੁੜ ਕੇ ਸਕੂਲ ਦਾ ਮੂੰਹ ਨਹੀਂ ਦੇਖਿਆ।
ਹੁਣ ਅੱਜ ਕੱਲ੍ਹ ਕੀ ਕਰਦਾ?
ਅੱਜ ਕੱਲ੍ਹ ਕਬਾੜ ਦਾ ਕੰਮ ਹੀ ਕਰਦੇ ਆ ਭਾਜੀ।
ਰੋਜੀ ਰੋਟੀ ਚੱਲਦੀ ਹੈ?
ਬਸ ਚੱਲੀ ਜਾਂਦਾ ਭਾਜੀ, ਚੰਗਾ ਮੰਦਾ ਜੋ ਵੀ ਟਾਈਮ ਪਾਸ ਹੋ ਰਿਹਾ ਮਾਲਕ ਦੀ ਕਿਰਪਾ ਤੇ।
ਹੂੰ।
ਹੋਰ ਆਪਾਂ ਕਿਹੜਾ ਮਹਿਲ ਖੜੇ ਕਰ ਲਏ ਇੱਥੇ, ਤੁਸੀਂ ਵੀ ਕੰਡੀਸ਼ਨ ਦੇਖ ਹੀ ਸਕਦੇ ਹੋ ਕਿੱਥੇ ਰਹਿੰਦੇ ਆ।
ਹੂੰ। ਹੂੰ।
ਉਹ ਲੋਕ ਕਹਿੰਦੇ ਨੇ ਫੱਕਰਾਂ ਦੀ ਕੁੱਲੀ ਵਿੱਚ ਰੱਬ ਵਸਦਾ, ਕੁੱਲੀਆਂ 'ਚ ਤਾਂ ਰੱਬ ਹੀ ਵਸਦਾ ਭਾਜੀ।
ਹੂੰ। ਝੁੱਗੀ 'ਚ ਰਹਿੰਦੇ ਹੋ, ਕਦੇ ਕੋਈ ਇੱਥੇ ਤੁਹਾਨੂੰ ਆਲੇ ਜਦੋਂ ਵੋਟਾਂ ਸਾਹਮਣੇ ਵੋਟਾਂ ਬਣੀਆਂ ਹੋਈਆਂ ਨੇ?
ਵੋਟਾਂ ਬਣੀਆਂ ਹੋਈਆਂ ਨੇ ਭਾਜੀ। ਇੱਥੇ ਐਮ ਐਲ ਏ ਮੀਤ ਹੇਅਰ ਸੀ ਬਾਈ ਇੱਥੇ ਜਿੱਤਿਆ, ਉਹਨਾਂ ਨੂੰ ਵੋਟਾਂ ਪਾਈਆਂ ਨੇ ਅਸੀਂ, ਝਾੜੂ ਵਾਲਿਆਂ ਨੂੰ।
ਹੂੰ। ਹੂੰ।
ਹਾਂ, ਹੁਣ ਇੱਥੋਂ ਸਾਨੂੰ ਉਠਾ ਰਹੇ ਨੇ, ਤੁਸੀਂ ਦੇਖ ਹੀ ਸਕਦੇ ਹੋ, ਆਹ ਮਸ਼ੀਨਾਂ ਨਾਲ ਸਾਰੀ ਜਗ੍ਹਾ ਇੱਥੋਂ ਪੱਟ ਗਏ, ਇੱਥੋਂ ਉਠਾਉਣਗੇ ਸਾਨੂੰ।
ਅੱਛਾ।
ਹਾਂ, ਕਿ ਤੁਸੀਂ ਇੱਥੋਂ ਉੱਠ ਜਾਓ। ਹੁਣ ਇੱਥੋਂ ਛੱਡ ਕੇ ਜਾ ਵੀ ਕਿੱਥੇ ਸਕਦੇ ਹੋ, ਤੁਸੀਂ ਵੀ ਆਪ ਸਮਝਦਾਰ।
ਹੁਣ ਕੀ ਕਹਿੰਦੇ ਨੇ ਇਹ?
ਇੱਥੋਂ ਉਠਾਉਣਗੇ ਭਾਜੀ, ਆਹ ਜਗ੍ਹਾ ਵੀ ਜਿਹੜੀ ਇੱਥੋਂ ਤੁਹਾਨੂੰ ਛੱਡਣੀ ਪਊਗੀ। ਇੱਥੋਂ ਕਹਿੰਦੇ ਤੁਸੀਂ ਉੱਠ ਜਾਓ ਹੁਣ, ਜਾ ਕਿਤੇ ਸਕਦੇ ਹੋ, ਕਿਤੇ ਵੀ ਨਹੀਂ ਜਾ ਸਕਦੇ।
ਹੂੰ। ਕਾਹ ਤੋਂ ਉਠਾਉਂਦੇ ਨੇ?
ਪਤਾ ਨਹੀਂ ਭਾਜੀ, ਕਹਿੰਦੇ ਫੁੱਟ ਪਾਸ ਬੰਨੀ ਹੈਗੀ, ਫੁੱਟ ਪਾਸ ਬਣਾ ਕੇ ਕਹਿੰਦੇ ਤੁਹਾਨੂੰ ਉਠਾਉਣਾ ਇੱਥੋਂ।
ਹੂੰ।
ਉੱਠਣਾ ਤਾਂ ਪਊਗਾ ਹੁਣ ਜੇ ਸਰਕਾਰ ਕਹੇ।
ਹੂੰ।
ਸਰਕਾਰ ਮੂਹਰੇ ਤਾਂ ਕਿਸੇ ਦਾ ਜ਼ੋਰ ਨਹੀਂ ਚੱਲਦਾ।
ਕਿਉਂ ਨਹੀਂ ਚੱਲਦਾ? ਚੱਲਦਾ ਹੈ। ਸਰਕਾਰ ਲੋਕਾਂ ਦੀ ਹੁੰਦੀ ਹੈ, ਲੋਕਾਂ ਨੇ ਬਣਾਈ ਹੈ।
ਪਰ ਸਰਕਾਰ ਨੂੰ
ਜੇ ਤੁਸੀਂ ਇਕੱਠੇ ਹੋ ਕੇ ਹੰਭਲਾ ਮਾਰੋਗੇ।
ਇੱਕ ਇੱਕ ਬੰਦਾ ਤਾਂ ਕੁਛ ਕਰ ਵੀ ਨਹੀਂ ਸਕਦਾ ਭਾਜੀ, ਜਿੱਥੇ ਇੱਕ ਹੋਊਗਾ ਉੱਥੇ ਸਭ ਕੁਛ ਬਣਦਾ ਹੁੰਦਾ।
ਹੂੰ। ਹੂੰ।
ਇੱਥੇ ਮਸ਼ੀਨ ਲੱਗ ਰਹੀ, ਕਿਸੇ ਨੇ ਨਹੀਂ ਕਿਹਾ ਵੀ ਤੁਸੀਂ ਕਾਹਤੋਂ ਮਸ਼ੀਨ ਲਾ ਰੱਖੀ ਹੈ, ਜੇ ਸੀ ਬੀ ਲੱਗੀ ਹੋਈ ਸੀ।
ਹੂੰ।
ਉਹ ਸਾਰਾ ਕੁਝ ਇੱਥੇ ਕਿੱਕਰਾਂ ਸੀ, ਸਾਡੇ ਘਰ ਦੀਆਂ ਕਿੱਕਰਾਂ ਪੱਟ ਗਏ, ਉਹ ਪੱਟ ਕੇ ਸਾਰਾ ਕੁਝ ਸਾਈਡ ਤੇ ਸੱਟਤਾ।
ਹੂੰ।
ਸਾਨੂੰ ਚਾਰ ਦਿਨਾਂ ਦੀ ਮੋਹਲਤ ਦੇ ਕਹਿੰਦੇ ਨੇ ਤਾਂ ਇੱਥੋਂ ਪੱਟ ਲਓ, ਨਹੀਂ ਕਹਿੰਦਾ ਅਸੀਂ ਬਲਡੋਜ਼ਰ ਫੇਰ ਦਾਂਗੇ।
ਹੂੰ।
ਹੁਣ ਕੀ ਕਹਿ ਸਕਦੇ ਹਾਂ ਭਾਜੀ, ਤਾਂ ਸਰਕਾਰਾਂ ਵੋਟਾਂ ਲੈ ਕੇ ਸਾਈਡ ਤੇ ਹੋ ਗਈਆਂ, ਹੁਣ ਕਹਿ ਵੀ ਨਹੀਂ ਮਾੜਾ ਸਕਦੇ।
ਬਹੁਤ ਬੱਤਰ ਹਾਲਾਤਾਂ 'ਚ ਜ਼ਿੰਦਗੀ ਜੀ ਰਹੇ ਹੋ।
ਹਾਂਜੀ ਭਾਜੀ।
ਕੀ ਸੋਚਦਾ ਹੈ ਸੁਮਿਤ, ਕੀ ਬਣਨਾ ਚਾਹੁੰਦਾ ਹੈ, ਕੀ ਕਹਿਣਾ ਚਾਹੁੰਦਾ ਹੈ?
ਮੈਂ ਤਾਂ ਬਸ ਇਹੀ ਸੋਚਦਾ ਭਾਜੀ ਵੀ ਦੁਨੀਆਂਦਾਰੀ ਜਿਹੜੇ ਮੁਕਾਮ ਤੇ ਅੱਜ ਕੱਲ੍ਹ ਦੀ ਦੁਨੀਆ ਪਹੁੰਚੀ ਹੈ, ਮੈਂ ਵੀ ਇਸ ਮੁਕਾਮ ਤੇ ਪਹੁੰਚ ਸਕਾਂ, ਇਸ ਗਰੀਬੀ 'ਚੋਂ ਉੱਠ ਕੇ ਮੈਂ ਵੀ ਨਾਮ ਕਮਾ ਸਕਾਂ।
ਹੂੰ।
ਜਿਹੜਾ ਸਾਰੀ ਉਮਰ ਮੇਰੀ ਮਾਂ ਨੇ ਸੁੱਖ ਨਹੀਂ ਪਾਇਆ, ਮੈਂ ਉਹ ਸੁੱਖ ਦੇਣਾ ਚਾਹੁੰਦਾ ਭਾਜੀ।
ਕਦੇ ਗਾਉਣਾ, ਬੇਸ਼ੱਕ ਜਿੰਨਾ ਹੀ ਬੰਦਾ ਸੋਹਣਾ ਗਾਉਣਾ ਗਾਉਂਦਾ ਹੋਵੇ, ਪਰ ਜਿਹੜੀ ਗਾਇਕੀ ਨੂੰ ਤੁਸੀਂ ਹੱਥ ਪਾਇਆ ਹੋਇਆ, ਜਿਹੜੀ ਗਾਇਕੀ ਤੁਸੀਂ ਗਾਉਣਾ ਚਾਹੁੰਦੇ, ਸਿੱਖਣ ਤੋਂ ਬਿਨਾਂ ਨਹੀਂ ਆ ਸਕਦੀ। ਕਦੇ ਕੋਸ਼ਿਸ਼ ਨਹੀਂ ਕੀਤੀ ਵੀ ਯਾਰ ਕੋਈ ਅਕੈਡਮੀ ਜੁਆਇਨ ਕਰ ਲਈ ਜਾਵੇ?
ਨਹੀਂ ਆ ਸਕਦਾ।
ਹਾਰਮੋਨੀਅਮ ਜਾਣਦਾ?
ਅਕੈਡਮੀ ਹਾਰਮੋਨੀਅਮ ਨਹੀਂ ਆਉਂਦਾ ਭਾਜੀ।
ਹੂੰ।
ਹਾਰਮੋਨੀਅਮ ਆਉਂਦਾ ਨਹੀਂ ਨਾ, ਹਾਰਮੋਨੀਅਮ ਹੈਗਾ ਮੇਰੇ ਕੋਲ।
ਕਿਉਂਕਿ ਇਹ ਗਾਇਕੀ ਹਾਰਮੋਨੀਅਮ ਤੇ ਬਸ ਰਹਿੰਦੀ ਹੈ।
ਹਾਰਮੋਨੀਅਮ 'ਚ ਹੀ ਆਉਣਾ ਭਾਜੀ।
ਜੁਗਾੜ ਸਿੱਧੇ ਸਾਦੇ ਕਲਾਕਾਰ ਲੱਗ ਸਕਦੇ ਨੇ, ਪਰ ਇਹ ਗਾਇਕੀ ਜੁਗਾੜਬੰਦੀ ਨਹੀਂ ਹੋ ਸਕਦੀ ਹੈਗੀ ਜਿਹੜੀ ਗਾਇਕੀ ਤੂੰ ਗਾਉਂਦਾ।
ਨਹੀਂ, ਮੈਨੂੰ ਬਹੁਤ ਲੋਕ ਕਹਿੰਦੇ ਨੇ ਹਾਰਮੋਨੀਅਮ ਸਿੱਖ ਲੈ, ਨਾ ਤਾਂ ਆਪਦਾ ਹਾਰਮੋਨੀਅਮ ਹੈ ਭਾਜੀ ਮੇਰੇ ਕੋਲ ਤੇ ਨਾ ਸਿੱਖਣ ਲਈ ਕੋਈ ਇਹੋ ਜਿਹਾ ਬੰਦਾ ਮਿਲ ਰਿਹਾ।
ਹੂੰ।
ਜਿੱਥੇ ਜਾਈਦਾ ਉੱਥੇ ਫੀਸਾਂ ਬਹੁਤ ਮੰਗਦੇ ਨੇ, ਉਨੀ ਫੀਸ ਦੇਣ ਦੇ ਆਪਾਂ ਕਾਬਲ ਹੈ ਨਹੀਂ, ਇੰਨਾ ਬਜਟ ਹੈ ਨਹੀਂ ਗਾ।
ਹੂੰ। ਹੂੰ।
ਫਿਰ ਇਸ ਕਰਕੇ ਜਵਾਬ ਦੇ ਦੇਈਦਾ। ਜੇ ਆਪਦਾ ਹਾਰਮੋਨੀਅਮ ਹੋਊ, ਕੋਈ ਬੰਦਾ ਸਿਖਾਉਣ ਵਾਲਾ ਹੋਵੇ ਕੋਈ ਵਧੀਆ, ਉੱਥੇ ਤਾਂ ਸਿੱਖ ਲਾਂਗੇ ਭਾਜੀ।
ਹੂੰ। ਬਾਪੂ ਨੂੰ ਪਤਾ ਸੀ ਇਸ ਗੱਲ ਦਾ ਵੀ ਸੁਮਿਤ ਗਾਉਂਦਾ ਹੈ?
ਹਾਂਜੀ, ਡੈਡੀ ਨੂੰ ਪਤਾ ਸੀਗਾ।
ਕਦੇ ਗੱਲਾਂ ਨਹੀਂ ਹੋਈਆਂ ਘਰ ਦੇ ਵਿੱਚ?
ਘਰ ਦੇ ਮੈਨੂੰ ਬਥੇਰਾ ਕਹਿੰਦੇ ਨੇ ਵੀ ਤੇਰੀ ਕਿਸਮਤ ਨੂੰ ਕੀ ਹੋ ਗਿਆ, ਤੇਰੀ ਏਡੀ ਮਾੜੀ ਕਿਸਮਤ ਆ, ਰੱਬ ਨੇ ਦੇਤਾ, ਕਹਿੰਦੇ ਅੱਗੇ ਕਿਉਂ ਨਹੀਂ ਵੱਧ ਸਕਿਆ।
ਹੂੰ।
ਘਰਦਿਆਂ ਨੂੰ ਵੀ ਪਤਾ ਵੀ ਗਰੀਬੀ ਦੇ ਹਾਲਾਤ ਮਾੜੇ ਨੇ, ਇਸ ਕਰਕੇ ਵੱਧ ਨਹੀਂ ਸਕੇ।
ਹੂੰ।
ਬਸ ਮੈਂ ਤਾਂ ਮੈਨੂੰ ਤਾਂ ਹੀ ਲੱਗਦਾ ਵੀ ਹੁਣ ਸੁਪਨੇ ਸੁਪਨੇ ਹੀ ਰਹਿਣਗੇ, ਕੁੱਲੀਆਂ ਦੀ ਗਾਇਕੀ ਕੁੱਲੀਆਂ 'ਚ ਹੀ ਰਹਿ ਜੂਗੀ, ਅੱਗੇ ਵਧਣ ਦਾ ਕੋਈ ਚਾਂਸ ਹੀ ਹੈ ਨੀ ਗਾ।
ਹੂੰ।
ਅੱਜ ਤੱਕ ਤਾਂ ਇੱਥੇ ਹੀ ਬੈਠੇ ਹਾਂ ਭਾਜੀ।
ਬਾਪੂ ਕੀ ਕਰਦਾ ਸੀ?
ਬਾਪੂ ਵੀ ਇਹੀ ਕੰਮ ਕਰਦੇ ਸੀ, ਡੈਡੀ ਕਬਾੜ ਦਾ।
ਕਬਾੜ ਦਾ।
ਹਾਂਜੀ,
ਹੂੰ।
ਉਹ ਵੀ ਕਬਾੜ ਦਾ ਕੰਮ ਕਰਦੇ ਸੀਗੇ। ਉਹ ਵੀ ਪਚਵੰਜਾ ਸਾਲ ਦੀ ਉਮਰ 'ਚ ਐਕਸਪਾਇਰ ਹੋ ਗਏ ਸੀਗੇ, ਚਾਰ ਸਾਲ ਪਹਿਲਾਂ ਉਹਨਾਂ ਦੀ ਡੈਥ ਹੋਈ।
ਕਦੇ ਉਦੋਂ ਨਹੀਂ ਕੋਸ਼ਿਸ਼ ਕੀਤੀ?
ਉਦੋਂ ਕੋਸ਼ਿਸ਼ ਹੋਈ ਨਹੀਂ ਭਾਜੀ, ਉਦੋਂ ਨਦਾਨ ਸੀਗਾ, ਇੰਨਾ ਹੈ ਨਹੀਂ ਸੀਗਾ ਅੱਗੇ ਜਾਣ ਦਾ।
ਹੂੰ।
ਉਦੋਂ ਬਸ ਮੈਨੂੰ ਇੰਨਾ ਹੁੰਦਾ ਸੀਗਾ ਮੈਨੂੰ ਲੋਕ ਸੁਣ ਕੇ ਦਸ ਵੀਹ ਰੁਪਏ ਦੇ ਦਿੰਦੇ ਨੇ, ਮੈਂ ਇੱਥੇ ਹੀ ਖੁਸ਼ ਹੋ ਜਾਂਦਾ ਸੀਗਾ।
ਹੂੰ।
ਬਸ ਉਦੋਂ ਦਾ ਇਹ ਉਦੋਂ ਹੀ ਇੰਨਾ ਸ਼ੌਂਕ ਰੱਖਿਆ ਹੁੰਦਾ, ਉਹਨੂੰ ਤਾਂ ਕਿਤੇ ਨਾ ਕਿਤੇ ਪਹੁੰਚਿਆ ਹੁੰਦਾ।
ਕਦੇ ਕਿਸੇ ਗੀਤਕਾਰ ਨਾਲ ਸੰਪਰਕ ਹੋਇਆ ਹੋਵੇ, ਕਦੇ ਕਿਸੇ ਗਾਇਕ ਨੂੰ ਮਿਲਿਆ ਹੋਵੇ?
ਗਾਇਕ ਭਾਜੀ ਇੱਕ ਇੱਥੇ ਆਪਣੇ ਹੈਗਾ ਕੁਲਦੀਪ ਰਸੀਲਾ ਬਾਰੇ ਤੁਸੀਂ ਜਾਣਦੇ ਹੋਵੋਗੇ, ਉਹਨਾਂ ਦੇ ਨਾਲ ਦਾਣਾ ਮੰਡੀ 'ਚ ਮੇਰਾ ਸੰਪਰਕ ਹੋਇਆ ਸੀਗਾ।
ਹੂੰ। ਹੂੰ।
ਉਹਨਾਂ ਨੇ ਮੈਨੂੰ ਸੁਣਿਆ ਤੇ ਉਹ ਕਹਿੰਦੇ ਆਪਾਂ ਦੋਨੇ ਗਾਣਾ ਕਰਾਂਗੇ। ਅੱਜ ਦੋ ਸਾਲ ਹੋ ਗਏ, ਬਾਈ ਨੇ ਫੋਨ ਤੱਕ ਨਹੀਂ ਲਾਇਆ।
ਹੂੰ।
ਬਾਈ ਨੂੰ ਮੈਂ ਨੰਬਰ ਵੀ ਦਿੱਤਾ ਸੀਗਾ।
ਹੂੰ, ਤੁਸੀਂ ਨਹੀਂ ਕਦੇ ਕੋਸ਼ਿਸ਼ ਕੀਤੀ?
ਮੈਂ ਨੰਬਰ ਲਾਇਆ ਭਾਜੀ, ਚੱਕਦੇ ਨਹੀਂ ਕਈ ਵਾਰੀ।
ਹੂੰ।
ਮੈਂ ਦੋ ਤਿੰਨ ਵਾਰੀ ਟਰਾਈ ਕੀਤਾ, ਬਾਈ ਨੇ ਫੋਨ ਨਹੀਂ ਚੱਕਿਆ।
ਹੂੰ।
ਹੁਣ ਮੈਂ ਕਦੀ ਕਦੀ ਸੋਚਦਾ ਮੈਂ ਜਲੰਧਰ ਚੱਲ ਜਾਂ ਗੈਰੀ ਸੰਧੂ ਭਾਜੀ ਕੋਲ, ਵੀ ਉਹ ਕਈ ਬੰਦਿਆਂ ਨੂੰ ਬਾਈ ਨੇ ਬਹੁਤ ਉੱਚੇ ਮੁਕਾਮ ਤੇ ਪਹੁੰਚਾਤਾ ਗੈਰੀ ਸੰਧੂ ਬਾਈ ਨੇ।
ਹੂੰ। ਉਹਦੀ ਗਾਇਕੀ ਨੂੰ ਪਸੰਦ ਕਰਦਾ?
ਹਾਂ ਬਾਈ। ਉਹ ਦਿਲ ਤਾਂ ਬਹੁਤ ਦਿਖਾਉਂਦੇ ਮਿੱਠਿਆ ਵੇ ਕੋੜੇ ਬੋਲ ਤੇਰੇ ਹੋਏ, ਕਿਉਂ ਹੈ ਨਿਗਾਹ ਵਕਤ ਸੋਹਣਿਆ ਵੇ ਸਾਡੇ ਲਈ ਕੋਲ ਤੇਰੇ। ਗੱਲ ਗੱਲ ਤੇ ਰੱਬ ਮਾਰੇ
ਹੋਏ ਨਾ, ਗੱਲ ਗੱਲ ਤੇ ਰੋਬ ਮਾਰੇ ਵੇ ਮੈਂ ਜਰਦੀ ਸਭ ਸੱਜਣਾ, ਵੇ ਸਾਡੀ ਜਾਨ ਤਾਂ ਨਹੀਂ ਲੈਣੀ ਜੇ ਤੈਨੂੰ ਮੰਨ ਲਿਆ ਰੱਬ ਸੱਜਣਾ। ਹਾਏ ਜਾਨ ਤਾਂ ਨਹੀਂ ਲੈਣੀ ਓ ਜੇ ਤੈਨੂੰ ਮੰਨ ਲਿਆ ਰੱਬ ਸੱਜਣਾ ਵੇ। ਹੋ ਮੇਰੀ ਦਾਰੂ ਪੀਣੀ ਬਹੁਤੀ ਬਦਨਾਮ ਹੋ ਗਈ, ਓ ਮੇਰੀ ਦਾਰੂ ਪੀਣੀ ਬਹੁਤੀ ਬਦਨਾਮ ਹੋ ਗਈ। ਹੋ ਜਿਹੜੀ ਚਰਚਾ ਸੀ ਹਾਏ ਕੁਝ ਬੁੱਲਾਂ ਉੱਤੇ, ਅੱਜ ਸ਼ਹਿਰ ਦੀਆਂ ਗਲੀਆਂ ਆਮ ਹੋ ਗਈ। ਓ ਮੇਰੀ ਦਾਰੂ ਪੀਣੀ ਬਹੁਤੀ ਬਦਨਾਮ ਹੋ ਗਈ। ਯਾਰ ਦਿੰਦੇ ਨੇ ਨਸੀਤਾਂ ਨੀ ਪਿਆ ਨਾ ਤੂੰ ਕਰ, ਸਾਨੂੰ ਡਰ ਹੈ ਕਿ ਜੋਬਨੇ ਦੀ ਰੁੱਤੇ ਜਾਏ ਨਾ ਮਰ। ਹੋ ਜਦ ਚੇਤਾ ਉਹਦਾ ਆਵੇ ਹੱਥ ਜਾਮ ਵੱਲ ਜਾਵੇ। ਸਾਰੇ ਦੋਸਤਾਂ ਦੀ ਕੋਸ਼ਿਸ਼ ਨਾਕਾਮ ਹੋ ਗਈ, ਓ ਮੇਰੀ ਦਾਰੂ ਪੀਣੀ ਬਹੁਤੀ ਬਦਨਾਮ ਹੋ ਗਈ। ਓ ਮੇਰੀ ਦਾਰੂ ਪੀਣੀ ਬਹੁਤੀ ਬਦਨਾਮ ਹੋ ਗਈ।
ਜਿਹੜੇ ਹਾਲਤਾਂ 'ਚ ਰਹਿਣਾ ਪੈ ਰਿਹਾ,
ਹਾਂਜੀ ਭਾਜੀ।
ਉਸ ਤਰ੍ਹਾਂ ਦਾ ਕੋਈ ਗੀਤ ਇਸ ਤਰ੍ਹਾਂ ਦਾ।
ਵੇ ਫਕਰ ਦੇ ਹਾਲ ਨੂੰ ਛੇੜੀਏ ਨਾ, ਭਾਵੇਂ ਹਾਲ ਤੋਂ ਬੇਹਾਲ ਹੋਵੇ। ਵੇ ਫਕਰ ਦੇ ਹਾਲ ਨੂੰ ਛੇੜੀਏ ਨਾ, ਭਾਵੇਂ ਹਾਲ ਤੋਂ ਉਹ ਬੇਹਾਲ ਹੋਵੇ। ਮਤ ਛੇੜੀਏ ਫਕੀਰ ਦੀ ਗੋਦੜੀ ਨੂੰ, ਸ਼ਾਇਦ ਗੋਦੜੀ ਦੇ ਵਿੱਚ ਲਾਲ ਹੋਵੇ। ਇਬਾਦਤ ਕਰ, ਇਬਾਦਤ ਕਰ, ਇਬਾਦਤ ਕਰ, ਇਬਾਦਤ ਕਰ,
ਇਬਾਦਤ ਕਰ, ਇਬਾਦਤ ਕਰ, ਇਬਾਦਤ ਕਰਨ ਦੇ ਨਾਲ ਗੱਲ ਬਣਦੀ ਏ, ਕਿਸੇ ਦੀ ਅੱਜ ਬਣਦੀ ਏ, ਕਿਸੇ ਦੀ ਕੱਲ ਬਣਦੀ ਏ। ਹੋ ਫਕਰਾਂ ਦੀ ਕੁੱਲੀ ਵਿੱਚ ਰੱਬ ਵਸਦਾ, ਫਕਰਾਂ ਦੀ ਕੁੱਲੀ ਵਿੱਚ ਰੱਬ ਵਸਦਾ, ਜੱਗ ਭੈੜਾ ਐਵੇਂ ਸਾਨੂੰ ਗੱਲਾਂ ਦੱਸਦਾ। ਫਕਰਾਂ ਦੀ ਕੁੱਲੀ ਵਿੱਚ ਰੱਬ ਵਸਦਾ, ਫਕਰਾਂ ਦੀ ਕੁੱਲੀ ਵਿੱਚ ਰੱਬ ਵਸਦਾ, ਜੱਗ ਭੈੜਾ ਐਵੇਂ ਸਾਨੂੰ ਗੱਲਾਂ ਦੱਸਦਾ, ਉਹ ਜੱਗ ਭੈੜਾ ਐਵੇਂ ਸਾਨੂੰ ਗੱਲਾਂ ਦੱਸਦਾ। ਫਕਰਾਂ ਦੀ ਕੁੱਲੀ ਵਿੱਚ ਰੱਬ ਵਸਦਾ। ਮੌਲਾ ਤੇਰੇ ਰੰਗ ਨਿਆਰੇ, ਹੁਕਮ ਵਿੱਚ ਚੱਲਦੇ ਨੇ ਸਾਰੇ, ਹੁਕਮ ਵਿੱਚ ਚੱਲਦੇ ਨੇ ਸਾਰੇ। ਹੋ ਮੌਲਾ ਤੇਰੇ ਰੰਗ ਨਿਆਰੇ, ਹੁਕਮ ਵਿੱਚ ਚੱਲਦੇ ਨੇ ਸਾਰੇ। ਉਹ ਚਾਹੇ ਤਾਂ ਪੱਤੇ ਡੋਬੇ, ਉਹ ਚਾਹੇ ਤਾਂ ਪੱਥਰ ਤਾਰੇ, ਉਹਦੀ ਤਕਦੀਰ ਨਾ ਕੋਈ ਮੋੜ ਸਕਦਾ, ਉਹਦੀ ਤਕਦੀਰ ਨਾ ਕੋਈ ਮੋੜ ਸਕਦਾ। ਜੱਗ ਭੈੜਾ ਐਵੇਂ ਸਾਨੂੰ ਗੱਲਾਂ ਦੱਸਦਾ। ਫਕਰਾਂ ਦੀ ਕੁੱਲੀ ਵਿੱਚ ਰੱਬ ਵਸਦਾ, ਫਕਰਾਂ ਦੀ ਕੁੱਲੀ ਵਿੱਚ ਰੱਬ ਵਸਦਾ, ਜੱਗ ਭੈੜਾ ਐਵੇਂ ਸਾਨੂੰ ਗੱਲਾਂ ਦੱਸਦਾ, ਉਹ ਜੱਗ ਭੈੜਾ ਐਵੇਂ ਸਾਨੂੰ ਗੱਲਾਂ ਦੱਸਦਾ। ਫਕਰਾਂ ਦੀ ਕੁੱਲੀ ਵਿੱਚ ਰੱਬ ਵਸਦਾ।
ਲਿਖਣਾ ਨਹੀਂ ਜਾਣਦਾ ਹੋਵੇਂਗਾ, ਕਦੇ ਸੋਚਦਾ ਤਾਂ ਹੋਵੇਂਗਾ ਵੀ ਐਂ ਵੀ ਗਾਣਾ ਲਿਖਿਆ ਜਾ ਸਕਦਾ।
ਹਾਂਜੀ ਭਾਜੀ, ਸੋਚਦਾ ਤਾਂ ਹੈਗਾ ਵੀ ਮੈਂ ਆਪਦਾ ਲਿਖ ਕੇ ਕੁਛ ਗਾਵਾਂ, ਲੋਕਾਂ ਮੂਹਰੇ ਨਵਾਂ ਪੇਸ਼ ਕਰਾਂ, ਵੀ ਲੋਕ ਜਿਹਨੂੰ ਪਸੰਦ ਕਰ ਸਕਣ।
ਹੂੰ ਹੂੰ ਹੂੰ
ਪਰ ਲਿਖਣਾ ਤਾਂ ਭਾਜੀ ਆਉਂਦਾ ਨੀ ਗਾ। ਤੁਹਾਨੂੰ ਦੱਸਿਆ ਵੀ ਮੈਂ ਪਹਿਲੀ ਕਲਾਸ 'ਚ ਮਹੀਨਾ ਮਸਾਂ ਗਿਆ ਸੀ, ਬਸ ਉਦੋਂ ਬਾਅਦ 'ਚ ਮਨ ਹੀ ਨਹੀਂ ਕੀਤਾ ਜਾਣ ਦਾ।
ਹੂੰ
ਜਦੋਂ ਕੰਮ 'ਚ ਵੜ ਗਿਆ ਮੈਂ, ਕੰਮ ਦਾ ਬਸ ਚਾਅ ਹੋ ਗਿਆ ਮੈਨੂੰ, ਜਾਂ ਮੈਨੂੰ ਇਹਦਾ ਲਾਲਚ ਹੋ ਗਿਆ ਸੀ ਵੀ ਲੋਕ ਮੈਨੂੰ ਦਸ ਵੀਹ ਰੁਪਏ ਦੇ ਦਿੰਦੇ ਨੇ ਗਾ ਕੇ, ਮੈਨੂੰ ਖਾਣ ਚੀਜ਼ ਖਾਣ ਦੀ ਆਦਤ ਪੈ ਗਈ ਸੀ।
ਹੂੰ। ਕਈ ਵਾਰੀ ਜ਼ਿੰਦਗੀ 'ਚ ਕਿਸੇ ਇਨਸਾਨ ਨੂੰ ਮੌਕਾ ਨਹੀਂ ਮਿਲਦਾ ਤੇ ਕਈ ਵਾਰੀ ਬੰਦਾ ਮੌਕੇ ਖੋ ਵੀ ਲੈਂਦਾ ਹੁੰਦਾ। ਕਦੇ ਖੋਹਣ ਦੀ ਕੋਸ਼ਿਸ਼ ਨਹੀਂ ਕੀਤੀ ਵੀ ਮੇਰਾ ਮੌਕਾ ਮੈਂ ਇੱਥੇ ਕੁਛ ਕਰ ਸਕਦਾ? ਮੌਕੇ ਤਾਂ ਬਹੁਤ ਨੇ ਅੱਜ ਕੱਲ੍ਹ।
ਮੌਕੇ ਭਾਜੀ ਹੈਗੇ ਨੇ, ਖੋਹਣ ਦੀ ਕੋਸ਼ਿਸ਼ ਵੀ ਕੀਤੀ ਪਰ ਕਈ ਵਾਰੀ ਦਿੰਦੇ ਨਹੀਂ ਲੋਕ।
ਹੂੰ ਹੂੰ
ਨਕੋਦਰ ਗਿਆ ਮੈਂ ਬਹੁਤ ਵਾਰ, ਉੱਥੇ ਮੌਕਾ ਲੈਣ ਦਾ ਬਹੁਤ ਮੈਂ ਚਾਅ ਕਰਦਾ ਮੈਨੂੰ ਮੌਕਾ ਮਿਲੇ, ਮੈਂ ਬਹੁਤ ਸੋਚਿਆ, ਪਰ ਉੱਥੇ ਟਾਈਮ ਨਹੀਂ ਦਿੰਦੇ ਭਾਜੀ, ਭੀੜ ਬਾਹਲੀ ਹੁੰਦੀ ਹੈ ਲੋਕਾਂ ਦੀ।
ਹੂੰ
ਮੈਂ ਇੱਕ ਦਿਨ ਪਹਿਲਾਂ ਵੀ ਜਾ ਕੇ ਖੜਾ ਸੀ ਪਰ ਮੌਕਾ ਨਹੀਂ ਮਿਲਿਆ।
ਹੂੰ
ਉੱਥੇ ਕੋਈ ਬੰਦਾ ਹੱਥ 'ਚ ਹੋਵੇ ਕੋਈ ਤਕੜਾ, ਆਪਾਂ ਉਹਦੇ ਥਰੂ ਕਹਿ ਸਕਦੇ ਹਾਂ ਭਾਜੀ ਮੈਂ ਗਾਉਣਾ, ਪਰ ਇਹੋ ਜਿਹਾ ਕੋਈ ਬੰਦਾ ਹੀ ਨਹੀਂ ਉੱਥੇ ਆਪਣਾ।
ਹੂੰ। ਕਿਸੇ ਕਲਾਕਾਰ ਤੋਂ, ਕਿਸੇ ਗੀਤਕਾਰ ਤੋਂ ਜਾਂ ਕਿਸੇ ਹੋਰ ਇਨਸਾਨ ਤੋਂ ਕੋਈ ਉਮੀਦ ਕਰਦਾ ਵੀ ਯਾਰ ਆਹ ਬੰਦੇ ਤੋਂ ਮੈਂ ਉਮੀਦ ਕਰਦਾ, ਮੈਨੂੰ ਲੱਗਦਾ ਹੁੰਦਾ ਵੀ ਉਹ ਬੰਦਾ ਕਿ ਮੇਰੀ ਪਹੁੰਚੇ ਵੀਡੀਓ ਜਾਂ ਉਹ ਬੰਦਾ?
ਮੈਂ ਭਾਜੀ ਤੁਹਾਨੂੰ ਦੱਸਿਆ ਵੀ ਗੈਰੀ ਸੰਧੂ ਤੱਕ ਮੇਰੀ ਵੀਡੀਓ ਪਹੁੰਚ ਗਈ ਵੀ ਗੈਰੀ ਸੰਧੂ ਭਾਜੀ ਮੈਨੂੰ ਕੁਛ ਨਾ ਕੁਛ ਤਾਂ ਕਹਿਣਗੇ, ਉਹ ਰਿਸਪੌਂਸ ਦੇ ਸਕਦੇ।
ਹੂੰ। ਕਿਉਂ, ਤੈਨੂੰ ਕਿਵੇਂ ਲੱਗਦਾ ਗੈਰੀ ਸੰਧੂ? ਗੈਰੀ
ਉਹ ਬੰਦਾ ਰੱਬ ਆ ਭਾਜੀ, ਗੈਰੀ ਸੰਧੂ ਨੇ ਜਿਹੜੀ ਉਹਨੇ ਬਹੁਤ ਲੋਕਾਂ ਦੀ ਬਾਂਹ ਫੜੀ ਆ।
ਹੂੰ
ਸਾਡੀ ਕਾਸਟ ਦਾ ਮੁੰਡਾ ਸੀ ਰਾਏਕੋਟ ਤੋਂ, ਉਹਨੂੰ ਲੈ ਗਿਆ ਸੀਗਾ।
ਕੀ ਨਾਮ ਸੀ?
ਨਾਮ ਸੀ ਮੁੰਡੇ ਦਾ ਸਲੀਮ ਸੀਗਾ ਮੁੰਡੇ ਦਾ ਨਾਮ।
ਹੂੰ।
ਉਹਨੂੰ ਪੈਲਸ 'ਚੋਂ ਝਾੜੂ ਲਾਉਂਦੇ ਨੂੰ ਲੈ ਗਿਆ, ਸਫਾਈ ਦਾ ਕੰਮ ਕਰਦਾ ਸੀਗਾ ਪੈਲਸ 'ਚ।
ਹੂੰ।
ਉਹਨੂੰ ਲੈ ਗਿਆ ਉੱਥੋਂ ਤੇ ਭਾਜੀ ਉਹ ਮੁੰਡਾ ਉਹਦੇ ਕੋਲ ਖੁਦ ਹੀ ਨਹੀਂ ਰਿਹਾ, ਮੁੰਡਾ ਆਪ ਹੀ ਆ ਗਿਆ ਭੱਜ ਕੇ ਉੱਥੋਂ, ਕਹਿੰਦਾ ਮੈਂ ਨਹੀਂ ਰਹਿਣਾ ਚਾਹੁੰਦਾ।
ਹੂੰ।
ਤੇ ਗੈਰੀ ਸੰਧੂ ਭਾਜੀ ਨੇ ਜੀ ਖਾਨ ਨੂੰ ਕਿੱਡੇ ਉੱਚੇ ਮੁਕਾਮ ਤੇ ਪਹੁੰਚਾਤਾ, ਖਾਨ ਸਾਹਿਬ ਨੂੰ, ਅਫਸਾਨਾ ਖਾਨ ਵੀ ਉਹਨਾਂ ਦੀ ਚੇਲੀ ਹੈ।
ਹੂੰ।
ਤੇ ਗੈਰੀ ਸੰਧੂ ਤੱਕ ਮੇਰੀ ਵੀਡੀਓ ਪਹੁੰਚਣੀ ਚਾਹੀਦੀ ਹੈ, ਯਾਨੀ ਕਿ ਮੈਂ ਜਿੰਨੇ ਤੁਹਾਡੇ ਸੋਸ਼ਲ ਵਰਕਰ ਨੇ, ਜਿੰਨੇ ਤੁਹਾਡੇ ਨਾਲ ਸਬਸਕ੍ਰਾਈਬਰ ਨੇ, ਇਹਨਾਂ ਬਾਰੇ ਰਿਕੁਐਸਟ ਕਰਦਾ, ਗੁਜ਼ਾਰਿਸ਼ ਕਰਦਾ, ਗੈਰੀ ਸੰਧੂ ਭਾਜੀ ਤੱਕ ਵੀਡੀਓ ਪਹੁੰਚ ਜੇ, ਉਹਨਾਂ ਤੱਕ ਮੈਨੂੰ ਕੋਈ ਰਿਸਪੌਂਸ ਕੋਈ ਨਾ ਕੋਈ ਦੇਣਗੇ।
ਹੂੰ। ਹੂੰ। ਜਾਂਦੇ ਜਾਂਦੇ ਕੋਈ ਇਹੋ ਜਿਹਾ ਗੀਤ ਜਿਹੜਾ ਬਹੁਤ ਜ਼ਿਆਦਾ ਗਾਉਣਾ ਹੈ, ਜਿਹੜਾ ਬਹੁਤ ਜ਼ਿਆਦਾ ਪਸੰਦ ਕਰਦਾ ਹੈ, ਬਾਰ-ਬਾਰ ਸੁਣਦਾ ਹੈ, ਕੋਈ ਇਹੋ ਜਿਹਾ ਗੀਤ?
ਹਾਂ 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 ਤੂੰ ਸਾਡੇ ਨਾਲ ਖੇਡ ਗਿਓ ਚਾਲ ਵੇ, ਤੂੰ ਸਾਡਾ ਕੀਤਾ ਮੰਦੜਾ ਜਿਹਾ ਹਾਲ ਵੇ। ਸਾਡੇ ਨਾਲ ਖੇਡ ਗਿਓ ਚਾਲ ਵੇ, ਤੂੰ ਸਾਡਾ ਕੀਤਾ ਮੰਦੜਾ ਜਿਹਾ ਹਾਲ ਵੇ। ਮੈਨੂੰ ਕੀ ਪਤਾ ਸੀ ਹਾਏ ਵੇ ਤੇਰੇ ਦਿਲ ਵਿੱਚ ਚੋਰ ਸੀ। ਸੱਚ ਦੱਸ ਦਿੰਦਾ ਵੇ, ਸੱਚ ਦੱਸ ਦਿੰਦਾ ਹਾਏ ਵੇ ਤੇਰੀ ਲੱਗੀ ਕਿਤੇ ਹੋਰ ਸੀ। ਵੇ ਸੱਚ ਦੱਸ ਦਿੰਦਾ ਹਾਏ ਵੇ ਤੇਰੀ ਲੱਗੀ ਕਿਤੇ ਹੋਰ ਸੀ। ਪਾਗਲਾਂ ਦੇ ਵਾਂਗੂ ਤੈਨੂੰ ਕੀਤਾ ਸੀ ਪਿਆਰ ਵੇ, ਹਾਂ ਕੀਤਾ ਸੀ ਪਿਆਰ ਵੇ। ਹੋ ਤਨ ਦਾ ਵਪਾਰੀ ਸਾਡਾ ਨਿਕਲਿਆ ਯਾਰ ਵੇ, ਨਿਕਲਿਆ ਯਾਰ ਵੇ। ਸਮਝ ਫੁੱਲ ਬੈਠੇ ਹਾਏ, ਸਮਝ ਫੁੱਲ ਬੈਠੇ ਹਾਏ ਵੇ ਤੂੰ ਤੇ ਕੰਡਿਆਂ ਦੀ ਥੋਰ ਸੀ। ਵੇ ਸੱਚ ਦੱਸ ਦਿੰਦਾ ਹਾਏ ਵੇ ਤੇਰੀ ਲੱਗੀ ਕਿਤੇ ਹੋਰ ਸੀ।
ਤੁਸੀਂ ਸੁਣਿਆ ਸੁਮਿਤ ਨੂੰ, ਬਾਪੂ ਦੁਨੀਆ ਤੋਂ ਚੱਲ ਵਸਿਆ ਤੇ ਇਹਨਾਂ ਕੁੱਲੀਆਂ ਵਿੱਚ ਬੈਠੀ ਮਾਂ ਦੋ ਵਕਤਾਂ ਦੀ ਰੋਟੀ ਦਾ ਸੰਸਾ ਤਾਂ ਕਰਦੀ ਹੈ, ਪਰ ਉਹਨਾਂ ਫਿਕਰਾਂ ਦੇ ਵਿੱਚ ਸੁਮਿਤ ਦਾ ਫਿਕਰ ਕਰਦੀ ਹੈ, ਸੁਪਨੇ ਸਜਾਉਂਦੀ ਹੈ। SIRLEKH ਨਾਲ ਜੁੜੇ ਹੋਏ ਦਰਸ਼ਕੋ, ਬੇਨਤੀ ਹੈ ਕਿ ਇਸ ਵੀਡੀਓ ਨੂੰ ਸਾਂਝਾ ਜ਼ਰੂਰ ਕਰਿਓ ਤੇ ਬਾਈ ਦੀ ਉਮੀਦ ਹੈ ਕਿ ਸੁਪਨਾ ਹੈ ਕਿ ਵੀਡੀਓ ਗੈਰੀ ਸੰਧੂ ਤੱਕ ਜ਼ਰੂਰ ਪਹੁੰਚਦੀ ਕਰ ਦਿਓ ਤਾਂ ਕਿ ਇਸ ਸੁਮਿਤ ਦੇ ਸੁਪਨੇ ਪੂਰੇ ਹੋ ਸਕਣ। ਜੁੜੇ ਰਹੋ SIRLEKH ਦੇ ਨਾਲ।